25 ਫਰਵਰੀ 2013 ਦਾ Baddowal ਦਾ kabaddi tournament final match ਹੋਇਆ Jhuner Vs Janetpura ਦੇ ਵਿਚਕਾਰ। ਫਾਈਨਲ ਮੈਚ ਜਿੱਤਣ ਵਾਲੀ ਟੀਮ ਨੂੰ ਇਨਾਮ ਤੋਂ ਇਲਾਵਾ ਬੈਸਟ ਖਿਡਾਰੀਆਂ ਦੇ ਲਈ ਨੈਨੋ ਗੱਡੀਆਂ ਵੀ ਰੱਖੀਆਂ ਗਈਆਂ ਸੀ। ਇਸ ਮੈਚ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੈ ਦੋਸਤੋ ਕਿ ਦੋਨੋਂ ਟੀਮਾਂ ਦੇ ਰੇਡਰਾਂ ਦੇ ਉੱਪਰ 7-7 ਹਜ਼ਾਰ ਰੁਪਈਆ ਲੱਗਿਆ, ਸੁਲਤਾਨ ਤੇ ਔਰ ਲਾਲੀ ਝੁਨੇਰ ਤੇ। ਦੇਖਣ ਵਾਲੀ ਗੱਲ ਇਹ ਹੈ ਕਿ ਉਹ ਇਸ ਪੁਆਇੰਟ ਨੂੰ, 7000 ਵਾਲੇ ਪੁਆਇੰਟ ਨੂੰ ਲੈ ਕੇ ਆਉਂਦੇ ਆ ਜਾਂ ਨਹੀਂ। ਦੇਖਣ ਵਾਲੀ ਗੱਲ ਇਹ ਹੈ ਕਿ ਨੈਨੋ ਗੱਡੀਆਂ ਕਿਸ ਦੇ ਹਿੱਸੇ ਜਾਂਦੀਆਂ ਨੇ। Baddowal ਦਾ ਇਹ ਫਾਈਨਲ ਮੈਚ ਇੱਕ ਵਾਰੀ ਦੇਖੋ।
ਪਰੇ ਮਾੜਾ ਜਿਹਾ ਰਾਜ ਤੇਰੇ ਤੋਂ ਬਿਨਾਂ ਤਾਂ ਸਾਡੀ ਗਿਣਤੀ ਨਹੀਂ, ਤੂੰ ਤਾਂ ਨੰਬਰ ਲਿਖਦਾ ਹੈ। ਲਓ ਬਈ, ਦੇਖਦੇ ਆ ਹੀਰਾ ਹਰਨ ਕਿਹੜਾ ਬਣਦਾ। ਲਾਲੀ ਚੱਲਿਆ ਵੀ ਪਹਿਲੀ ਰੇਡ ਦੇ ਉੱਤੇ। ਦੇਖਦੇ ਆ ਝਨੇਰ ਵੱਲੋਂ ਲਾਲੀ ਪਹਿਲੀ ਰੇਡ ਪਾਉਣ ਲੱਗਿਆ, ਮਾਰੋ ਤਾੜੀਆਂ। 500 ਰੁਪਈਆ ਗੋਲੂ ਗੋਲਡੀ ਝਾਂਡਿਆਂ ਵੱਲੋਂ ਪਹਿਲੀ ਰੇਡ ਤੇ 500 ਲੱਗ ਗਿਆ ਬਈ। ਪਾਵ ਕਬੱਡੀ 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 ਕਬੱਡੀ। ਲਿਆ ਬਈ 500 ਰੁਪਈਆ ਚੱਕੋ ਮਿੱਤਰੋ। ਇਹ ਆ ਝਾਂਡਿਆਂ ਵਾਲਾ ਗੋਲਡੀ ਚੱਲਿਆ। ਉਹ ਗੱਭਰੂ ਪ੍ਰੀਤਮ ਜਿਹੜਾ ਕਿ ਸੌਂਸਪੁਰੀਆ ਕਹਿੰਦੇ ਨੇ, ਇਹਦਾ ਇੱਕ ਲਾਡਲਾ ਖੇਡਦਾ ਜਾਫੀ ਬਣ ਕੇ ਤੇ ਦੂਜਾ ਇਹ ਰੇਡਰ ਹੈ ਸੁਲਤਾਨ। 7 ਮੋਟਰਸਾਈਕਲ ਜਿੱਤ ਚੁੱਕਿਆ ਹੁਣ ਤੱਕ। ਨਹੀਂ ਰੀਸਾਂ ਪੈਂਦੇ ਨੇ ਪੜਾਕੇ, ਹੋ ਜਾਂਦਾ ਨਹੀਂ ਰੀਸਾਂ ਤੇਰੀਆਂ। ਤੁਸੀਂ ਬੈਠ ਜਾਓ ਮਾੜਾ ਜਿਹਾ, ਬੈਠ ਤਾਂ ਸਹੀ ਮਾੜਾ ਜਿਹਾ। ਨੌ ਦਾ ਬੋਲਦਾ ਜਤਿੰਦਰ ਨੇ ਜੱਫਾ ਲਾਇਆ ਸੀ ਬੈਂਸਾਂ ਵਾਲੇ ਨੇ ਤੇ ਉਹ ਤੋਂ ਸੀਹਾਂ ਦਾ ਕੁੱਟ ਕੇ ਲਿਆਇਆ ਅੰਕ ਤੇ ਰੇਡ ਤੇ ਚੱਲਿਆ ਮੁੰਡਾ ਟੋਨੀ। ਇਹ ਆ ਟੋਨੀ, ਨਹੀਂ ਰੀਸਾਂ ਤੇਰੀਆਂ। Amru ਜਨੇਤਪੁਰੇ ਨੇ ਜੱਫਾ ਲਾਇਆ ਟੋਨੀ ਨੂੰ, ਲੈ ਗਿਆ ਲੁੱਟ ਕੇ ਮੇਲਾ। ਲੈ ਬਈ 200 ਰੁਪਈਆ ਉਸ ਗੱਭਰੂ ਦਾ ਗੋਲਡੀ ਝਾਂਡੇ ਵਾਲਾ ਦਿੰਦਾ। ਰੱਤੇ ਵਾਲਿਆ ਸੇਠੀ ਇੱਕ ਦਸਾਰਨੇ ਵਾਲਾ ਸੇਠੀ ਸੀ, ਇਹ ਆ ਰਤੋ ਵਾਲਾ ਸੇਠੀ ਪਾਤਾ ਭੁਚਾਲ, ਨਹੀਂ ਰੀਸਾਂ। 1000 ਰੁਪਈਆ ਲੱਗ ਗਿਆ ਇਹਦੀ ਰੇਡ ਤੇ ਰਾਜਵਿੰਦਰ ਰਾਜੂ ਵੱਲੋਂ। jonti kalsian ਵਾਲਾ ਹੱਥ ਪਾਉਂਦਾ ਸੀ ਪਰ ਉਹ ਜਾਂਦਾ ਗੱਭਰੂ ਸੇਠੀ। 1000 ਰੁਪਈਆ ਰਾਜਵਿੰਦਰ ਰਾਜੂ ਨੇ ਲਾਇਆ ਸੀ। ਸਦਕੇ ਜਾਵਾਂ ਜਿਹੜਾ ਸੇਠੀ ਨੂੰ ਜੱਫਾ ਲਾਊ ਉਹਨੂੰ 2000। ਹੁਣ ਰੇਡ ਪਾਉਂਦਾ ਗੱਭਰੂ ਲਾਲੀ, ਲਾਲੀ ਝਨੇਰ ਵੱਲੋਂ ਰੇਡ ਪਾ ਕੇ ਅੰਕ ਬਟੋਰ ਗਿਆ ਤੇ ਦੇਖਦੇ ਆ ਦੂਜੇ ਪਾਸਿਓਂ ਕੌਣ ਕੌਡੀ ਪਾਉਂਦਾ। ਜਨੇਤਪੁਰੇ ਦਾ ਗੱਭਰੂ ਆ ਗਿਆ, ਫੇਰ ਉਹੀ ਗੱਭਰੂ ਸੁਲਤਾਨ, ਸੁਲਤਾਨ ਔਰ ਰਾਜਾ ਸੁਲਤਾਨ ਦੀ ਗੱਲ ਤੁਰਦੀ ਆ, ਇਹ ਕਬੱਡੀ ਦਾ ਸੁਲਤਾਨ ਹੈ। ਗੱਡੀ ਆ ਗਈ ਟੇਸਣ ਤੇ, ਪਰੇ ਹੋ ਜਾ ਬੇ ਬਾਬੂ, ਮੈਨੂੰ ਮਾਹੀਆ ਦੇਖਣ ਦੇ। ਇਹ ਗੱਡੀ ਦਾ ਇਹ ਦੇਖਦੇ ਆ ਕਬੱਡੀ ਦਾ ਸੁਲਤਾਨ ਟੱਚ ਮਾਰਿਆ ਪ੍ਰੇਮ ਝਨੇਰ ਨੂੰ, ਅੰਕ ਬਟੋਰਿਆ ਸੁਲਤਾਨ ਜਨੇਤਪੁਰਾ ਨੇ। ਫੇਰ ਚੱਲਿਆ ਲਾਲੀ, ਬਿੱਲਿਆ ਤੇਰਾ ਪਿਆਰਾ ਖਿਡਾਰੀ ਹੈ ਲਾਲੀ, ਫੇਰ ਝਨੇਰ ਵੱਲੋਂ ਰੇਡ ਤੇ ਚੱਲਿਆ। ਮੈਂ ਆਪਣੇ ਜੱਜਾਂ ਨੂੰ ਦੱਸ ਦਿਆਂ ਕਿ ਹੱਥ ਪਾਇਆ ਸੀ ਅਮਨੇ ਜਨੇਤਪੁਰੇ ਨੇ, ਪਰ ਲੈ ਗਿਆ ਲਾਲੀ ਬਈ। ਆ ਗਿਆ ਫਿਰ 2000 ਰੁਪਈਆ ਜਿਹਦੇ ਤੇ ਲਾਇਆ ਰਾਜਵਿੰਦਰ ਰਾਜੂ ਤੇ ਬਲਵੀਰ ਵੀਰੇ ਹੋਣਾ ਨੇ, ਯਾਦਵਿੰਦਰ ਜਾਦੀ ਹੋਣਾ ਨੇ। ਇਹ ਆ ਸੇਠੀ, 500 ਰੁਪਈਆ ਗੋਲਡੀ ਝਾਂਡਿਆਂ ਨੇ ਲਾਤਾ ਵੀ ਇਹਦੇ ਤੇ 2500 ਹੋ ਗਿਆ ਜੇ ਇਹਨੂੰ ਕੋਈ ਜੱਫਾ ਲਾਵੇਗਾ। ਆਉ ਜਾਂਦਾ ਮੈਂ ਅੱਗ ਤੁਰੀ ਪਰਦੇਸ ਨਹੀਂ ਸਹੀ ਹੋ, ਅੱਗ ਤੁਰੀ ਪਰਦੇਸ। ਆਹਾ ਹਾ, ਕਬੱਡੀ ਆ ਕਮਾਲ ਦੀ। ਮੈਂ ਬੇਨਤੀ ਕਰਾਂਗਾ ਆਪਣੇ ਪਰਮ ਮਿੱਤਰ ਮਨਪ੍ਰੀਤ ਇਆਲੀ ਜੀ ਨੂੰ ਕਿ ਤੁਹਾਡਾ ਸਿਰ ਤੇ ਇਹਨਾਂ ਦੇ ਹੱਥ ਹੈ, ਇਨਾਮ ਵੰਡ ਤੋਂ ਪਹਿਲਾਂ ਨਹੀਂ ਜਾਣਾ। ਮੇਰੀ ਬੇਨਤੀ ਹੈ ਇੱਕ ਵਾਰ ਹੱਥ ਖੜਾ ਕਰ ਦਿਓ, ਮੈਨੂੰ ਪਤਾ ਲੱਗ ਜੇ। Thank you. ਇਹ ਮੁੰਡਾ ਬਦਲਵਾ ਕਬੱਡੀ ਚੱਲਿਆ ਸੀ ਪ੍ਰਦੀਪ, ਅੰਕ ਪ੍ਰਦੀਪ ਦਾ, ਤੇ ਆ ਬਈ 2500 ਤੁਰਿਆ ਆਉਂਦਾ ਗੋਲਡੀ ਝਾਂਡੇ ਵਾਲੇ ਨੇ 500, ਰਾਜਵਿੰਦਰ ਰਾਜੂ ਬਲਵੀਰ ਔਰ ਐਵੇਂ ਜਿਵੇਂ ਸੇਖੇਵਾਲ ਵਾਲੇ ਸਿਮਰਜੀਤ ਢਿੱਲੋਂ ਹੋਣਾ ਨੇ, ਬਲਵੀਰ ਵੀਰੇ ਨੇ 2000 ਲਾਤਾ ਇਹਦੇ ਉੱਤੇ। ਲਾਓ ਹੱਥ, ਨਹੀਂ ਸੇ ਦੇਖੀ ਜਾਂਦੀ ਹੈ। ਆਹਾ,
500 ਰੁਪਿਆ ਕਾਲਾ ਕਲਸੀਆਂ ਬੰਨੀਆਂ ਜੌਂਟੀ ਕਲਸੀਆਂ ਨੂੰ,
ਜੌਂਟੀ ਕਲਸੀਆਂ ਨੂੰ 500 ਰੁਪਈਆ ਕਾਲੇ ਕਲਸੀਆਂ ਵੱਲੋਂ, ਬਿੱਟੂ ਗਗਨੀ ਵੱਲੋਂ ਵੀ 200। ਅਜੇ ਤਾਂ ਦੇਖਦੇ ਆ ਕੀ ਬਣਦਾ। ਰਣਜੀਤ ਰਾਣਾ, ਰਮਿੰਦਰ ਪਿੰਦਰ ਕੈਨੇਡਾ, ਇਹਨਾਂ ਮਿੱਤਰਾਂ ਵੱਲੋਂ ਆਲਾ ਰਾਜਵਿੰਦਰ ਰਾਜੂ ਵੱਲੋਂ 2000 ਫੜੋ ਔਰ ਸਦਕੇ ਜਾਵਾਂ।
ਕਾਲੇ ਕਲਸੀਆਂ ਬੰਨੀਆਂ
ਕੋਈ ਗੱਲ ਨਹੀਂ, ਤਿਲਕਣਬਾਜੀ ਆ ਕਬੱਡੀ ਦੀ। ਲੋਏ ਲੋਏ ਭਰ ਲਾ ਨੀ ਕੁੜੀਏ ਜੋ ਕੁੜ ਭਾਂਡਾ ਭਰਨਾ। ਆਹ ਦੇਖੋ ਕੀ ਬਣ ਗਿਆ। Amru ਜਨੇਤਪੁਰੇ ਨੇ ਹੱਥ ਪਾ ਲਿਆ।
ਮੁੰਡਾ ਕਿਹੜਾ ਸੀ? ਟੋਨੀ ਨੂੰ ਰੋਕਿਆ ਅਮਰੂ ਨੇ। 200 ਰੁਪਈਆ ਜਾਫੀ ਨੂੰ ਦੇ ਦਿਓ ਬਿੱਟੂ ਗਗਨੀ ਵੱਲੋਂ। ਔਰ ਆ ਗਿਆ ਫੇਰ ਉਹੀ ਪ੍ਰੀਤਮ ਸੌਦਪੁਰੀਏ ਦਾ ਲਾਡਲਾ ਪੁੱਤਰ ਸੁਲਤਾਨ, ਔਰ ਕਬੱਡੀ ਦਾ ਸੁਲਤਾਨ ਬਣ ਕੇ ਖੇਡਣ ਲੱਗਿਆ। ਕਾਲੀ ਨੀਕਰ, ਸਦਕੇ ਜਾਵਾਂ, ਆ ਜਾਂਦਾ। ਜਿਸ ਰਾਤ ਇਹ ਜੰਮਿਆ ਕਦੇ ਹੋਰ ਨਹੀਂ ਜੰਮਿਆ ਕੋਈ। ਬਲਵੀਰ ਵੀਰਾ ਔਰ ਰਾਜਵਿੰਦਰ ਰਾਜੂ, ਰਾਣਾ ਰਣਜੀਤ, ਯਾਦਵਿੰਦਰ ਯਾਦੀ, ਸਿਮਰਨਜੀਤ ਢਿੱਲੋਂ ਸੇਖੇਵਾਲ, ਅਮਨੀ ਗਰੇਵਾਲ ਔਰ ਗਗਨ ਅੰਮ੍ਰਿਤਸਰੀ। ਔਰ ਮਿੱਤਰੋ ਫੇਰ ਮੁੰਡਾ ਰੇਡ ਤੇ ਚੱਲਿਆ, ਗੱਭਰੂ ਹੈ ਲਾਲੀ, ਅੰਕ ਬਟੋਰਿਆ ਲਾਲੀ ਨੇ। ਸਦਕੇ ਜਾਵਾਂ, ਨਹੀਂ ਰੀਸਾਂ ਫੌਜੀ ਦੀਆਂ, ਲੰਮੀ ਬਾਂਹ ਕਰਕੇ ਅੰਕ ਦਿੱਤਾ ਹੈ ਲਾਲੀ ਨੂੰ। ਆ ਵੀ ਚੋਬਰਾ ਕਿਹੜਾ ਆਉਂਦਾ, ਮਾਰੋ ਤਾੜੀਆਂ। ਸੁਲਤਾਨ ਫੇਰ ਰੇਡ ਕੱਢਣ ਲੱਗਿਆ। ਨਹੀਂ ਲੋਕੀ ਇੱਕ ਰੇਡ ਤੇ ਪਾਣੀ ਮੰਗਦੇ ਨੇ, ਇਹਨੂੰ ਦੇਖੋ। ਪਿੰਦਰ ਕੈਨੇਡਾ ਤੇ ਰਾਣਾ ਰਣਜੀਤ 2000 ਲੱਗ ਗਿਆ ਇਹਦੇ ਤੇ ਬਈ। ਗੋਲਡੀ ਝਾਂਡਿਆਂ ਵੱਲੋਂ ਵੀ 500 ਲੱਗ ਗਿਆ ਬਈ, 2500 ਹੋ ਗਿਆ ਜੇ ਇਹਨੂੰ ਕੋਈ ਫੜੇਗਾ। ਇਹਨੂੰ ਕਹਿੰਦੇ ਨੇ ਸੱਸੇ ਦੇਖਣੀ ਜਵਾਨੀ ਮੇਰੀ, ਡਰਾਈਵਰੀ ਤੋਂ ਰੋਕ ਪੁੱਤ ਨੂੰ। ਬਲਬੀਰ ਵੀਰਾ, ਰਾਜਵਿੰਦਰ ਰਾਜੂ, ਰਣਜੀਤ ਰਾਣਾ ਔਰ ਮੇਰੇ ਮਿੱਤਰੋ ਸਦਕੇ ਜਾਵਾਂ। ਹਟ ਜੋ ਪਰੇ, ਹਟ ਜੋ ਪਰੇ, ਹਟ ਜੋ ਪਰੇ। ਕਬੱਡੀ ਪਾਉਂਦਾ ਟੋਨੀ ਹੈ, ਟੋਨੀ ਨੇ ਕਰ ਲਏ ਇਕੱਠੇ। ਲਾਲੀ ਆ ਲਾਲੀ, ਇਹ ਜੱਜਾਂ ਨੂੰ ਦੱਸਦੇ ਆ, ਇਹ ਲਾਲੀ ਦੇਖਦੇ ਆ ਕੀ ਕਰਦਾ। ਲਾਲੀ ਲਾਲ ਦੁਪੱਟੇ ਵਾਲੀ ਜਨੇਤਪੁਰਾ ਬਿੰਦੀ ਲੈ ਗਿਆ ਵੀ ਬਿੰਦੀ ਤੋਂ ਖਿੱਚ ਕੇ। ਹੋਇਓ ਪਿੱਛੇ ਮਾੜਾ ਜਿਹਾ। ਬਲਵੀਰ ਵੀਰਾ, ਰਾਜਵਿੰਦਰ ਰਾਜੂ, ਰਣਜੀਤ ਰਾਣਾ, ਮੇਰੇ ਮਿੱਤਰੋ ਸੇਖੇ ਵਾਲੀਆ ਔਰ ਸਿਮਰਜੀਤ ਢਿੱਲੋਂ ਆ ਗਿਆ ਫੇਰ 2500, 2500, 3500 ਹੋ ਗਿਆ ਬਈ। ਇਹਦੇ ਤੇ 3500 ਹੋ ਗਿਆ ਇੱਕ ਰੇਡ ਤੇ ਸੁਲਤਾਨ ਦੀ ਤੇ। ਬਚ ਕੇ ਖੇਡ ਪੁੱਤਰਾ, ਨਿਗਾਹ ਤਿਲਕਦੀ ਜਾਂਦੀ ਹੈ। ਨਹੀਂ ਰੀਸਾਂ, ਨਹੀਂ ਰੀਸਾਂ, ਉਹ ਜੁਗ ਜੁਗ ਜੀ ਉਹ ਲਾਡ ਲਿਆ, ਉਹ ਜਾਂਦਾ। ਜਿਹੜਾ ਇਹਨੂੰ ਫੜੇਗਾ 3500 ਮਿਲੂ, ਨਹੀਂ ਇਹਦਾ ਹੋ ਜਾਊਗਾ। ਔਰ ਰਣਜੀਤ ਰਾਣਾ, ਬਲਵੀਰ ਵੀਰਾ, ਗੋਲਡੀ ਵੱਲੋਂ ਵੀ 500 ਹੋ ਗਿਆ ਹੋਰ। ਔਰ ਸਦਕੇ ਜਾਵਾਂ, ਰੇਡ ਤੇ ਗਿਆ ਸੀ ਗੱਭਰੂ, ਅਮਰੂ ਨੇ ਫੜਿਆ ਤੇ ਪ੍ਰਦੀਪ ਮੇਰਾ ਖਿਆਲ ਹੈ ਬਦਲਮਾ ਖਿਡਾਰੀ ਗਿਆ ਸੀ।
ਰੇਡਾਂ ਖੁੱਲੀਆਂ ਹੀ ਨੇ।
ਕਿਆ ਬਾਤ ਹੈ, ਠੀਕ ਹੈ। ਰੇਡਾਂ ਕਹਿੰਦੇ ਖੁੱਲੀਆਂ ਨੇ, 16 16 ਕਬੱਡੀਆਂ ਦਿੱਤੀਆਂ ਨੇ ਤੇ ਦੇਖਦੇ ਆ ਗੱਭਰੂ ਕੀ ਕਰਦੇ ਨੇ।
ਆ ਗਿਆ ਸੁਲਤਾਨ ਫੇਰ ਲਗਾਤਾਰ ਰੇਡਾਂ ਕਰਦਾ, ਮਾਰੋ ਤਾੜੀਆਂ ਓਏ, ਇਹ ਵੀ ਤੁਹਾਡੇ ਪੁੱਤਾਂ ਵਰਗਾ। ਗਗਲੀ ਬਿੱਟੂ ਜਤਿੰਦਰ ਜੇ ਜੱਫਾ ਲਾਊ 500, 3500 ਲੱਗ ਗਿਆ। ਰਣਜੀਤ ਰਾਣਾ ਔਰ 5000 ਕਰਤਾ ਬਈ, ਇਹਦੀ ਰੇਡ ਤੇ 5000 ਹੋ ਗਿਆ ਬਈ। ਰਾਣਾ ਰਣਜੀਤ ਇੱਥੇ ਦਾ ਦੋਹਤਾ ਹੈ। ਔਰ ਪਿੰਦਰ ਕੈਨੇਡਾ, ਗਗਨ ਅੰਮ੍ਰਿਤਸਰ, ਬਲਵੀਰ ਵੀਰਾ, ਰਜਿੰਦਰ ਰਾਜੂ ਔਰ ਰਾਜਵਿੰਦਰ ਰਾਜੂ। ਮੇਰੇ ਮਿੱਤਰੋ, ਗਗਨ ਅੰਮ੍ਰਿਤਸਰ ਵਾਲਾ, ਯਾਦਵਿੰਦਰ ਯਾਦੀ ਤੇ ਬਰਿੰਦਰ ਝਾਂਡੇ ਔਰ ਗੋਲਡੀ ਝਾਂਡੇ ਵੱਲੋਂ ਵੀ 500 ਲੱਗਿਆ। ਨਹੀਂ ਰੀਸਾਂ ਪੁੱਤਰਾ ਤੇਰੀਆਂ, ਅੰਕ ਬਟੋਰ ਕੇ ਲਿਆ। ਬਿੱਲੇ ਇੱਧਰ ਆ ਜਾ ਮੇਰੇ ਕੋਲੇ, ਦੇ ਦਿਓ 200 ਰੁਪਈਆ ਅੰਮੂ ਗਰੇਵਾਲ ਵੱਲੋਂ ਇਸ ਮੁੰਡੇ ਨੂੰ। ਕੌਣ ਸੀ? ਲਾਲੀ ਗੁਰਤੇਜ ਤੇਜੀ ਵੱਲੋਂ ਬਈ 500 ਹੋਰ ਹੋ ਗਿਆ, ਹੋ ਗਿਆ ਬਈ 5000 ਪਹਿਲਾਂ ਸੀ, 5500 ਹੋ ਗਿਆ। 6500 ਕਰ ਦਿਓ ਰਾਣਾ ਜੀ ਕਹਿੰਦੇ, ਮਾਰੋ ਤਾੜੀਆਂ। ਇੱਕ ਰੇਡ ਤੇ 6500 ਰੁਪਈਆ। ਹੋ ਜੋ ਪਰੇ, ਨਹੀਂ ਰੀਸਾਂ ਤੇਰੀਆਂ ਪੁੱਤਰਾ, ਜੁਗ ਜੁਗ ਜੀਓ ਬੱਚਿਆ। ਮੁੜਕਾ ਚੋਂਦਾ ਮੱਠੀ ਮੱਠੀ ਸਰਦੀ, ਲੋਏ ਲੋਏ ਭਰ ਲਾ ਨੀ ਕੁੜੀਏ ਜੋ ਤੁਧ ਭਾਂਡਾ ਭਰਨਾ, ਸ਼ਾਮ ਪਈ ਤੋਂ ਤੂੰ ਮੁਹੰਮਦ ਘਰ ਮੁੜਦੀ ਨੇ ਡਰਨਾ। ਅੰਮੋ ਗਰੇਵਾਲ ਵੱਲੋਂ ਇਸ ਬੱਚੇ ਦੀ ਰੇਡ ਤੇ 200 ਰੁਪਈਆ ਲੱਗ ਗਿਆ। ਇਹ ਸੀ ਲਾਲੀ, ਨਹੀਂ ਰੀਸਾਂ ਤੇਰੀਆਂ ਪੁੱਤਰਾ। ਫੜਨ ਵਾਲਾ ਸੀ ਗੱਭਰੂ ਮੇਰਾ ਅਮਨੀ। ਆ ਬਈ ਕੌਡੀ ਕਿਹੜਾ ਪਾਉਂਦਾ? ਜਨੇਤਪੁਰੇ ਵੱਲੋਂ ਪਿੱਛੇ ਹਟਿਓ ਕਰਾਂ, ਕੌਡੀ ਕੌਣ ਪਾਉਂਦਾ? 6500 ਰੁਪਈਆ ਹੋ ਗਿਆ ਬਈ, 7000 ਹੋ ਗਿਆ ਬਈ, ਮਾਰੋ ਤਾੜੀਆਂ ਇੱਕ ਰੇਡ ਤੇ। ਸੁਲਤਾਨ ਇਹ ਆ ਪ੍ਰੀਤਮ ਦਾ ਲਾਡਲਾ ਪੁੱਤਰ, ਮੈਨੂੰ ਲੱਗਦਾ 10,000 ਦਾ ਪੁਆਇੰਟ ਬਣੂਗਾ ਜੇ ਕਿਤੇ ਇਦਾਂ ਹੀ ਕਬੱਡੀ ਪਾਉਂਦਾ ਰਿਹਾ। ਆਹਾ ਹਾ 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 ਹਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇ ਦਿਓ prem juuner ਨੂੰ ਇਨਾਮ। ਲਓ ਵੀ ਇਹ ਆ Baddowal ਦੀਆਂ ਖੇਡਾਂ ਦਾ, ਸਦਕੇ ਜਾਵਾਂ। ਤੇਜੀ ਵੱਲੋਂ 500 ਆ ਲਓ ਗੁਰਤੇਜ ਤੇਜੀ ਵੱਲੋਂ 500, ਬਾਕੀ ਇਹਦੇ ਵੱਲੋਂ ਔਰ ਗੋਲਡੀ ਵੱਲੋਂ 500। ਪਰੇ ਹਟਿਓ ਕਿਰਾ, ਉਧਰ ਮੁੰਡਾ ਕਬੱਡੀ ਪਾਉਂਦਾ ਝਨੇਰ ਦਾ, ਪ੍ਰਦੀਪ ਆ ਮੇਰਾ ਖਿਆਲ ਹੈ। ਬਹੁਤ ਅੱਛਾ, ਹਟ ਜਾਓ ਪਿੱਛੇ, ਪਿੱਛੇ ਹਟ ਜਾਓ, ਹੋ ਜਾਓ ਪਿੱਛੇ ਹੋ ਜਾਓ ਮਹਾਰਾਜਾ, ਫੇਰ ਲੱਗੂਗਾ, ਚਿੰਤਾ ਨਾ ਕਰੋ ਤੁਸੀਂ। ਔਰ ਦੇਖਦੇ ਆ ਕੀ ਬਣਦਾ। ਕਮਾਲ ਦੀ ਖੇਡ ਆ ਕਬੱਡੀ ਪੰਜਾਬੀਆਂ ਦੀ ਹਰਮਨ ਪਿਆਰੀ। ਔਰ ਰੇਡਾਂ ਥੋੜੀਆਂ ਥੋੜੀਆਂ ਬਾਕੀ ਨੇ, ਪਰੇ ਹੋ ਜਾਓ ਬਈ। ਸੁਲਤਾਨ ਫੇਰ ਚੱਲਿਆ, ਪਿੰਦਰ ਕੈਨੇਡਾ ਵੱਲੋਂ ਵੀ ਲੱਗ ਗਿਆ।
ਪਿੰਦਰ ਕਾਲਖ ਵੱਲੋਂ ਵੀ ਲੱਗ ਗਿਆ, ਗੋਲਡੀ ਝਾਂਡਿਆਂ ਵੱਲੋਂ ਵੀ ਲੱਗ ਗਿਆ, 500 ਹੋ ਗਿਆ ਬਈ। ਆ ਫੜੀ ਮਿਲਿਆ 500 ਔਰ ਦੇ ਦੇ ਇਹਨੂੰ 500, ਦੇ ਦੇ ਇਹਨੂੰ 500, ਦੇਈ ਚੱਲ ਨਾਲ ਹੁੰਦੇ। ਹੁਣ ਨਹੀਂ ਕਿਸੇ ਦਾ ਲਾਰ ਰੱਖਣਾ। ਪਾ ਬਈ ਕਬੱਡੀ ਲਾਲੀ, ਲਾਲੀ ਗੜਬੇ ਵਰਗਾ ਗੱਭਰੂ ਹੈ ਤੇ ਦੇਖਦੇ ਆ ਤਾਰਿਆਂ ਦੀ ਛਾਵੇਂ ਨਾਮ ਵੰਡਣਗੇ ਮਨਪ੍ਰੀਤ ਵਾਲੀ ਜੀ। 5000 ਲੱਗ ਗਿਆ ਬਈ, ਜਿਹੜਾ ਇਹਨੂੰ ਰੋਕੇਗਾ 5000 ਲੱਗ ਗਿਆ ਰਣਜੀਤ ਰਾਣੇ ਵੱਲੋਂ, ਪਿੰਦਰ ਕੈਨੇਡਾ ਵੱਲੋਂ, ਲਾਲੀ ਦੇ ਉੱਤੇ ਝਨੇਰ ਵਾਲੇ ਤੇ ਨੀਟੂ ਮਨੀਲਾ ਵੱਲੋਂ, ਤਿੰਨਾਂ ਵੱਲੋਂ 5000 ਲੱਗ ਗਿਆ ਲਾਲੀ ਦੀ ਰੇਡ ਦੇ ਉੱਤੇ। ਜੇ ਇਹਨੂੰ ਕੋਈ ਰੋਕੇਗਾ 5000 ਲਵੇਗਾ, ਅੰਤ ਦੇ ਵਿੱਚ ਨਹੀਂ ਇਹਦਾ ਹੋਵੇਗਾ। ਨੀਟੂ ਮਨੀਲਾ, ਪਿੰਦਰ ਕੈਨੇਡਾ, ਰਣਜੀਤ ਰਾਣਾ, ਇਸ ਰੇਡ ਤੇ 500 ਲੱਗ ਗਿਆ ਵੀ। ਔਰ ਪਿੰਦਰ ਕਾਲਖ ਗੋਲਡੀ ਝਾਂਡੇ ਵੱਲੋਂ ਤੇ ਦੇ ਦਿਓ 500, ਦੇਖਦੇ ਆ ਕੀ ਬਣਦਾ। ਹਟ ਜਾਓ ਪਿੱਛੇ, ਹਟ ਜਾਓ ਪਿੱਛੇ, ਦੇ ਦਿਓ। ਆ ਲੈ ਸੁਲਤਾਨ 500 ਲੈ ਕੇ ਜਾ ਪੁੱਤਰਾ। ਨਹੀਂ ਰੀਸਾਂ, ਅੱਗ ਵਰਗੇ ਗੱਭਰੂ ਨੇ। ਔਰ ਇਹਨੂੰ ਕਬੱਡੀ ਕਹਿੰਦੇ ਨੇ, ਤੱਕੜ ਧਾਵੀ। ਇਹ ਪੰਜਾਬੀਆਂ ਦੇ ਕਰਤੱਬਾਂ, ਜਿਸਮਾਨੀ ਕਰਤੱਬਾਂ ਦੀ ਸ਼ਾਇਰੀ ਹੈ। 6000 ਲੱਗ ਗਿਆ ਵੀ ਇਹਦੇ ਤੇ, ਇਹਦੇ ਤੇ 6000 ਲੱਗ ਗਿਆ। ਜਿਹੜਾ ਰੋਕੇਗਾ ਦੇਖੀ ਜਾਂਦੀ ਹੈ। ਲਾਲੀ ਤੇ 6000 ਲੱਗ ਗਿਆ ਬਈ। ਰਣਜੀਤ ਰਾਣਾ, ਨੀਟੂ ਮਨੀਲਾ, ਪਿੰਦਰ ਕੈਨੇਡਾ, ਤਿੰਨਾਂ ਵੱਲੋਂ 6000 ਲੱਗ ਗਿਆ ਲਾਲੀ ਦੀ ਇੱਕ ਰੇਡ ਦੇ ਉੱਤੇ। ਬਲਵੀਰ ਭੀਰਾ, ਯਾਦ ਰਾਜਵਿੰਦਰ ਰਾਜੂ ਔਰ ਐਵੇਂ ਜਿਵੇਂ ਮੇਰੇ ਮਿੱਤਰੋ ਗਗਨ ਅੰਮ੍ਰਿਤਸਰ ਔਰ ਸਿਮਰਨਜੀਤ ਸਿੰਘ ਢਿੱਲੋਂ ਸੇਖੇਵਾਲ। ਇਸ ਰੇਡ ਤੇ 1000 ਬਈ ਗਗਨੀ ਬਿੱਟੂ ਅੰਮੂ ਵੱਲੋਂ। ਇਸ ਰੇਡ ਤੇ 1000, ਨਹੀਂ ਰੀਸਾਂ, ਦੇ ਦਿਓ 1000 ਰੁਪਈਆ। ਆ ਲੈ ਪੁੱਤਰਾ 1000 ਲੈ ਕੇ ਜਾ ਸੁਲਤਾਨ, ਆ ਲੈ, ਆ ਲੋ, ਆ ਲੋ, ਚਲੋ ਚਲੋ, ਦੋ ਦੋ ਕਬੱਡੀਆਂ ਬਾਕੀ ਨੇ। ਲੈ ਬਈ 7000 ਹੋ ਗਿਆ ਵੀ ਲਾਲੀ ਦੀ ਰੇਡ ਦੇ ਉੱਤੇ। ਆਰ ਝਨੇਰ ਵਾਲਾ ਲਾਲੀ ਰੇਡ ਤੇ ਆ, 7000 ਹੋ ਗਿਆ। ਪਿੰਦਰ ਕਾਲਖ ਵੱਲੋਂ 2200 ਰੁਪਈਆ ਰੇਡ ਤੇ ਆ, ਕਹਿੰਦੇ ਪਿੰਦਰ ਵੱਲੋਂ ਦੇ ਦਿਓ। ਕਿੰਨਾ ਲੱਗ ਗਿਆ ਇਹਦੇ ਤੇ? 7।
ਰਾਣੇ ਪਿੰਦਰ ਤੇ ਨੀਟੂ।
ਰਾਣਾ ਰਣਜੀਤ, ਪਿੰਦਰ ਕੈਨੇਡਾ, ਨੀਟੂ ਮਨੀਲਾ, 7000 ਹੋ ਗਿਆ ਬਈ ਲਾਲੀ ਦੀ ਰੇਡ ਤੇ। ਦੋ ਦੋ ਕਬੱਡੀਆਂ ਬਾਕੀ ਸੀ, 500 ਹੋਰ ਪਾ ਦੇ ਆ। ਗੋਲਡੀ ਝੰਡ ਪਿੱਛੇ ਹਟੋ ਕਰਾ ਮਾੜਾ ਜਾ, ਢੇਰੀਆਂ ਤੋਂ ਪਰੇ ਹੋ ਜਾਓ, ਪਰੇ ਹੋ ਜਾਓ। ਇਹਦੀ ਰੇਡ ਤੇ ਕਿੰਨਾ ਬਈ?
ਇਹਦੀ ਰੇਡ ਤੇ ਲੱਗ ਗਿਆ ਵੀ 1000 ਰੁਪਈਆ ਰਾਣੇ ਵੱਲੋਂ, 500 ਰੁਪਈਆ ਗੋਲਡੀ ਝਾਂਡਿਆ ਵੱਲੋਂ। ਦੇ ਦਿਓ ਰਾਣਾ ਜੀ ਇਸ ਬੱਚੇ ਨੂੰ 1500, ਇਹਨੂੰ 500 ਦੇ ਦਿਓ। ਰਾਜਵਿੰਦਰ ਰਾਜੂ ਵੱਲੋਂ ਵੀ 500 ਰੁਪਈਆ ਇਸ ਬੱਚੇ ਦੇ ਸਿਰ ਤੋਂ ਵਾਰ ਕੇ ਦਿੱਤਾ ਜਾਂਦਾ ਹੈ। ਆ ਲੈ ਲਾ ਸੁਲਤਾਨ, ਤੇਰੇ ਪਾਪਾ ਦੇ ਸਮਾਨ ਨੇ ਇਹ ਬਹੁਤ ਹੀ ਦਿਲ ਦਰਿਆ ਸੱਜਣ ਨੇ ਬਲਵੀਰ ਵੀਰਾ, ਰਾਜਵਿੰਦਰ ਰਾਜੂ, ਰਾਣਾ ਰਣਜੀਤ ਔਰ ਸਰਦਾਰ ਕੁਲਵੰਤ ਸਿੰਘ ਸੇਖੇਵਾਲ ਦੀ ਯਾਦ ਚ ਪਹਿਲਾ ਇਨਾਮ ਹੈ ਉਹਦੇ ਪੁੱਤਰ ਸਿਮਰਨਜੀਤ ਢਿੱਲੋਂ ਵੱਲੋਂ। ਲੈ ਬਈ, ਅਜੇ ਤੱਕ ਫੜਿਆ ਨਹੀਂ ਗਿਆ ਤੇ ਕਬੱਡੀ ਰਹਿ ਗਈ ਕੋਈ? ਇੱਕ ਕਬੱਡੀ ਬਾਕੀ ਹੈ, ਇੱਕ ਕਬੱਡੀ ਬਾਕੀ ਹੈ। ਇਹਨਾਂ ਦੀਆਂ ਆਪੇ ਦੱਸਣਗੇ ਬਲਵੀਰ ਹੋਣੀ। ਹਾਂ ਬਈ, ਕੌਣ ਰੇਡ ਪਾਉਂਦਾ? ਇਹਦੀ ਰੇਡ ਤੇ ਸੁਲਤਾਨ ਦੀ ਤੇ ਲਾਓ ਕਿੰਨੇ ਲਾਉਣੇ ਹੋ? ਲੈ ਬਈ, 2000 ਰੁਪਈਆ ਇਹਦੀ ਰੇਡ ਤੇ ਰਣਜੀਤ ਰਾਣਾ, ਨੀਟੂ ਮਨੀਲਾ ਤੇ ਪਿੰਦਰ ਕੈਨੇਡਾ ਵੱਲੋਂ ਸੀ। ਦੇ ਦਿਓ 2000 ਸੁਲਤਾਨ ਰਾਣੇ ਵੱਲੋਂ, ਲੈ ਜਾ ਪੁੱਤਰਾ। ਦੇਖਦੇ ਆ ਗੱਡੀ ਤੇ ਝੂਟੀ ਕੌਣ ਲੈਂਦਾ। ਮੈਂ ਬਲਬੀਰ ਵੀਰੇ ਨੂੰ ਬੇਨਤੀ ਕਰਾਂਗਾ। ਜਨੇਤਪੁਰਾ ਜੇਤੂ ਹੈ ਬਈ ਇਸ ਕੱਪ ਦਾ। ਜਨੇਤਪੁਰੇ ਦੇ ਅੰਕ ਨੇ 17, ਝਨੇਰ ਦੇ 15.5।
ਵੀ ਦੋਸਤੋ, ਜਿਵੇਂ ਤੁਸੀਂ ਦੇਖਿਆ ਕਿ ਇਸ ਮੈਚ ਨੂੰ ਜਿਹੜਾ ਜਨੇਤਪੁਰਾ ਨੇ ਵਿਨ ਕਰ ਲਿਆ, ਝਨੇਰ ਇਸ ਮੈਚ ਨੂੰ, ਇਸ ਟੂਰਨਾਮੈਂਟ ਨੂੰ ਲੂਜ਼ ਕਰ ਗਈ ਹੈ। ਔਰ ਬੈਸਟ ਰਹਿਣ ਵਾਲੇ ਖਿਡਾਰੀ ਵੀ ਜਿਹੜੇ ਜਨੇਤਪੁਰਾ ਦੇ ਵਿੱਚ ਖੇਡਣ ਵਾਲੇ ਸੁਲਤਾਨ ਤੇ ਅਮਰੂ, ਉਹ ਦੋਨੋਂ ਬੈਸਟ ਰਹੇ, ਇਹਨਾਂ ਨੂੰ ਨੈਨੋ ਗੱਡੀਆਂ ਦਿੱਤੀਆਂ ਗਈਆਂ। ਇਸੇ ਤਰ੍ਹਾਂ ਅਸੀਂ ਤੁਹਾਡੇ ਲਈ ਹੋਰ ਵੀ ਬਹੁਤ ਸਾਰੇ ਮੈਚ ਲੈ ਕੇ ਆਉਂਦੇ ਰਵਾਂਗੇ। ਹੁਣ ਤੁਸੀਂ ਅਗਰ ਕੋਈ ਮੈਚ ਦੇਖਣਾ ਚਾਹੁੰਦੇ ਹੋ ਤਾਂ ਇਹ ਦੋ ਮੈਚ ਅਸੀਂ ਤੁਹਾਡੇ ਲਈ ਸਿਲੈਕਟ ਕੀਤੇ ਨੇ। ਇਹਨਾਂ ਚੋਂ ਕੋਈ ਵੀ ਮੈਚ ਅਗਰ ਦੇਖਣਾ ਚਾਹੁੰਦੇ ਹੋ, ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਸਾਡੀ ਵੀਡੀਓ ਨੂੰ ਸ਼ੇਅਰ ਜਾਂ ਲਾਈਕ ਵੀ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ ਔਰ ਅੱਗੇ ਤੋਂ ਵੀ ਅਸੀਂ ਤੁਹਾਡੇ ਲਈ ਹੋਰ ਬਹੁਤ ਸਾਰੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।